ਡੀਜੀਪੀ ਪੰਜਾਬ ਗੌਰਵ ਯਾਦਵ ਨੇ ਅੱਜ ਇਹ ਐਲਾਨ ਕੀਤਾ ਹੈ ਕਿ ਉਹ ਨਸ਼ਾ ਤਸਕਰਾਂ ਦੇ ਖਿਲਾਫ Surgical strike ਕਰਨਗੇ। ਸਤਿ ਸ਼੍ਰੀ ਅਕਾਲ, ਨਮਸਕਾਰ, ਦੇਖ ਰਹੇ The TV NRI, ਮੈਂ ਅਭਿਕੇ ਸਰ ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਖਬਰ ਸਾਂਝੀ ਕਰਨ ਜਾ ਰਿਹਾ ਕਿ ਲੁਧਿਆਣੇ ਦੇ ਵਿੱਚ ਸਾਰੇ ਪੁਲਿਸ ਅਧਿਕਾਰੀਆਂ ਦੇ ਨਾਲ ਡੀਜੀਪੀ ਪੰਜਾਬ ਨੇ ਮੀਟਿੰਗ ਕੀਤੀ, ਤਾਂ ਇਸ ਮੀਟਿੰਗ ਦੇ ਵਿੱਚ ਕੀ ਜੋ ਸਾਹਮਣੇ ਆਇਆ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਦਰਅਸਲ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਪੰਜਾਬ ਦੇ ਗੈਂਗਸਟਰ ਹੋ ਗਏ ਜਾਂ ਫਿਰ ਨਸ਼ਾ ਤਸਕਰ ਨੇ, ਉਹਨਾਂ ਦੀ ਇੱਕ ਲਿਸਟ ਬਣਾਈ ਜਾਏ ਤਾਂ ਜੋ ਇਹਨਾਂ ਤੇ ਇੱਕ ਵੱਡਾ ਸ਼ਿਕੰਜਾ ਕੱਸਿਆ ਜਾਏ। ਉਹਨਾਂ ਨੇ ਕਿਹਾ ਕਿ ਇਹਨਾਂ ਸਾਰਿਆਂ ਦੀ ਲਿਸਟ ਬਣਾ ਕੇ ਮੈਨੂੰ ਦਿੱਤੀ ਜਾਏ। ਹਰ ਇੱਕ ਸ਼ਹਿਰ, ਹਰ ਇੱਕ ਜ਼ਿਲ੍ਹੇ ਦੇ ਐਸਐਚਓ ਨੂੰ ਇਹ ਆਰਡਰ ਦਿੱਤੇ ਨੇ ਕਿ ਤੁਸੀਂ ਆਪਣੇ ਆਪਣੇ ਏਰੀਏ ਦੇ ਉਹਨਾਂ ਗੈਂਗਸਟਰਾਂ ਦੇ, ਗੁੰਡਿਆਂ ਦੇ ਤੇ ਨਸ਼ਾ ਤਸਕਰਾਂ ਦੀ ਇੱਕ ਲਿਸਟ ਬਣਾ ਕੇ ਸਾਨੂੰ ਭੇਜੀ ਜਾਏ ਤਾਂ ਜੋ ਉਸ ਮੁਤਾਬਕ ਇਹਨਾਂ ਤੇ ਕਾਰਵਾਈ ਕੀਤੀ ਜਾਏ। ਹੁਣ ਤੁਹਾਨੂੰ ਦੱਸ ਦਈਏ ਕਿ ਦਰਅਸਲ ਉਹਨਾਂ ਮੈਡੀਕਲ ਸਟੋਰਸ ਤੇ ਵੀ ਛਾਪੇਮਾਰੀ ਹੋਏਗੀ, ਉਹਨਾਂ ਮੈਡੀਕਲ ਸਟੋਰਸ ਤੇ ਵੀ ਨਿਗਾਹ ਰੱਖੀ ਜਾਏਗੀ, ਨਿਗਰਾਨੀ ਕੀਤੀ ਜਾਏਗੀ, ਜੋ ਕਿ ਨਸ਼ੇ ਦੀਆਂ ਗੋਲੀਆਂ ਕਹਿ ਲਓ ਜਾਂ ਨਸ਼ੇ ਦੇ ਪਦਾਰਥ ਵੇਚਦੇ ਨੇ, ਜਿਹੜੇ ਕਿ ਨਸ਼ੇ ਨੂੰ ਪੰਜਾਬ ਦੇ ਵਿੱਚ ਜ਼ਿਆਦਾ ਵਧਾਉਂਦੇ ਨੇ। ਸੋ ਇਹ ਜਿਹੇ ਬਹੁਤ ਸਾਰੇ ਕੇਸ ਵੀ ਸਾਹਮਣੇ ਆ ਰਹੇ ਸੀਗੇ ਕਿ ਮੈਡੀਕਲ ਸਟੋਰਸ ਦੇ ਵਿੱਚੋਂ ਬਹੁਤ ਸਾਰੀਆਂ ਨਸ਼ੇ ਦੀਆਂ ਚੀਜ਼ਾਂ ਮਿਲਦੀਆਂ ਨੇ, ਜੋ ਕਿ ਅੱਗੇ ਨਸ਼ਾ ਨੂੰ ਵਧਾਉਣ ਦੀ ਕੋਸ਼ਿਸ਼ ਕਰਦੇ ਨੇ। ਸੋ ਇਸ ਲਈ ਉਹਨਾਂ ਮੈਡੀਕਲ ਸਟੋਰਸ ਤੇ ਵੀ ਪੂਰੀ ਪੂਰੀ ਨਿਗਰਾਨੀ ਰੱਖੀ ਜਾਏਗੀ ਤੇ ਉਹਨਾਂ ਤੇ ਪੂਰੀ ਪੂਰੀ ਕਾਰਵਾਈ ਕੀਤੀ ਜਾਏਗੀ। ਹੁਣ ਅਗਲੀ ਜੋ ਕਾਰਵਾਈ ਕਰਨਗੇ, ਉਹਨਾਂ ਨੇ ਕਿਹਾ ਕਿ ਪਿਛਲੇ ਬੀਤੇ 5 ਸਾਲਾਂ ਦੇ ਵਿੱਚ ਜਿੰਨੀਆਂ ਵੀ ਅਪਰਾਧਿਕ ਗਤੀਵਿਧੀਆਂ ਹੋਈਆਂ ਨੇ ਜਾਂ ਜਿੰਨੀਆਂ ਵੀ ਨਸ਼ਾ ਤਸਕਰਾਂ ਦੇ ਨਾਲ ਲੱਗਦੀਆਂ ਗਤੀਵਿਧੀਆਂ ਹੋਈਆਂ ਨੇ, ਉਹਨਾਂ ਦੇ ਨਾਲ ਜੁੜਦੇ ਜਿੰਨੇ ਵੀ ਨਾਮ ਨੇ, ਉਹ ਚਾਹੇ ਗੈਂਗਸਟਰ ਨੇ, ਉਹ ਚਾਹੇ ਗੁੰਡੇ ਨੇ, ਉਹ ਚਾਹੇ ਨਸ਼ਾ ਤਸਕਰ ਨੇ, ਉਹਨਾਂ ਦੀ ਵੀ ਲਿਸਟ ਬਣਾਈ ਜਾਏ ਤੇ ਉਹਨਾਂ ਨੂੰ ਵੀ ਰੰਗੇ ਹੱਥੀਂ ਫੜਨ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾਏ। ਸੋ ਹੁਣ ਇੱਕ ਵੱਡੀ ਜਿਹੜੀ ਹੈ ਉਹ ਸਾਰਿਆਂ ਨੂੰ ਆਸ ਮਿਲ ਰਹੀ ਹੈ ਕਿ ਆਖਿਰਕਾਰ ਪ੍ਰਸ਼ਾਸਨ ਜਿਹੜਾ ਹੈ ਉਹ ਨਸ਼ਾ ਤਸਕਰਾਂ ਖਿਲਾਫ ਤੇ ਗੈਂਗਸਟਰਾਂ ਖਿਲਾਫ ਇੱਕ ਵੱਡਾ ਸ਼ਿਕੰਜਾ ਕੱਸੇਗੀ, ਕਿਉਂਕਿ ਜਿਸ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਗੈਂਗਸਟਰਵਾਦ ਤੇ ਨਸ਼ਾ ਤਸਕਰਵਾਦ ਵੱਧ ਰਿਹਾ ਹੈ, ਉਸ ਹਿਸਾਬ ਦੇ ਨਾਲ ਡੀਜੀਪੀ ਪੰਜਾਬ ਲਗਾਤਾਰ ਆਪਣੀ ਗਤੀਵਿਧੀਆਂ ਕਰ ਰਹੇ ਨੇ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਦੋ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਗਿਆ ਤੇ ਸਿੱਧੂ ਮੂਸੇਵਾਲੇ ਕਤਲकांਡ ਦੇ ਵਿੱਚ ਵੀ ਸਾਰੇ ਜਿਹੜੇ ਸ਼ਾਰਪ ਸ਼ੂਟਰ ਸੀਗੇ ਉਹਨਾਂ ਨੂੰ ਫੜ ਦਿੱਤਾ ਗਿਆ। ਸੋ ਪ੍ਰਸ਼ਾਸਨ ਦਾ ਇੱਕ ਵੱਡਾ ਕਦਮ ਚੱਲ ਰਿਹਾ ਹੈ, ਪ੍ਰਸ਼ਾਸਨ ਦੀ ਇੱਕ ਵੱਡੀ ਗਤੀਵਿਧੀ ਚੱਲ ਰਹੀ ਹੈ। ਸੋ ਇਸੇ ਗਤੀਵਿਧੀ ਨੂੰ ਚੱਲਦੇ ਜੋ ਅੱਜ ਲੁਧਿਆਣੇ ਦੇ ਵਿੱਚ ਸਾਰੇ ਅਧਿਕਾਰੀਆਂ ਦੇ ਨਾਲ, ਪੁਲਿਸ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ, ਤਾਂ ਉਸ ਵਿੱਚ ਸਪਸ਼ਟ ਕੀਤਾ ਗਿਆ ਕਿ ਪਿਛਲੇ 5 ਸਾਲਾਂ ਦੇ ਵਿੱਚ ਜਿੰਨੀਆਂ ਵੀ ਨਸ਼ਾ ਤਸਕਰ ਤੇ ਜਿੰਨੀਆਂ ਵੀ ਅਪਰਾਧਿਕ ਗਤੀਵਿਧੀਆਂ ਹੋਈਆਂ ਨੇ, ਉਹਨਾਂ ਸਾਰੇ ਘਟਨਾਵਾਂ ਦੀ ਇੱਕ ਲਿਸਟ ਬਣਾਈ ਜਾਏ ਤਾਂ ਉਹਨਾਂ ਨਾਲ ਜੁੜੇ ਜਿੰਨੇ ਵੀ ਨਾਮ ਸਾਹਮਣੇ ਆਉਂਦੇ ਨੇ ਉਸ ਦੀ ਲਿਸਟ ਬਣਾ ਕੇ ਉਸ ਤੇ ਲੱਗੀ ਕਾਰਵਾਈ ਕੀਤੀ ਜਾਏ। ਸੋ ਇਸ ਦੇ ਨਾਲ ਨਾਲ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਲੋਕ ਵੀ ਸਾਡਾ ਸਹਿਯੋਗ ਜ਼ਰੂਰ ਕਰਨ, ਲੋਕ ਪ੍ਰਸ਼ਾਸਨ ਦਾ ਸਹਿਯੋਗ ਕਰਨ, ਤਾਂ ਜੋ ਉਹਨਾਂ ਨੂੰ ਕਿਤੇ ਵੀ ਕੋਈ ਵੀ ਇਹੋ ਜਿਹੀ ਗਤੀਵਿਧੀ ਜਾਂ ਕਾਰਵਾਈ ਦਿਖਦੀ ਏ, ਨਸ਼ਾ ਤਸਕਰ ਦੀ ਕਾਰਵਾਈ ਹੋ ਜਾਏ ਜਾਂ ਕੋਈ ਵੀ ਗੁੰਡਾ ਜਾਂ ਗੈਂਗਸਟਰ ਕਿਸੇ ਨੂੰ ਤੰਗ ਕਰਦਾ ਹੈ ਜਾਂ ਤੁਹਾਨੂੰ ਕਿਤੇ ਇਹੋ ਜਿਹੀ ਖਬਰ ਮਿਲਦੀ ਏ, ਤਾਂ ਤੁਸੀਂ ਪੁਲਿਸ ਦੇ ਨਾਲ ਸੰਪਰਕ ਜ਼ਰੂਰ ਕਰੋ ਤਾਂ ਜੋ ਪੁਲਿਸ ਉਸ ਤੇ ਆਪਣੀ ਕਾਰਵਾਈ ਕਰੇ। ਸੋ ਹੁਣ ਪੰਜਾਬ ਦੇ ਲਈ ਇੱਕ ਰਾਹਤ ਭਰੀ ਖਬਰ ਹੈ, ਕਿਉਂਕਿ ਡੀਜੀਪੀ ਪੰਜਾਬ ਨੇ ਇਸ ਗੱਲ ਦਾ ਐਲਾਨ ਕੀਤਾ ਹੈ ਕਿ ਹੁਣ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਅਤੇ ਗੈਂਗਸਟਰਾਂ ਤੇ Surgical strike ਹੋਏਗੀ। ਸੋ ਉਸੇ ਬਾਬਤ ਜੋ ਖਬਰਾਂ ਨੇ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਿਛਲੇ 5 ਸਾਲ ਦੇ ਵਿੱਚ ਜਿੰਨੀਆਂ ਗਤੀਵਿਧੀਆਂ ਹੋਈਆਂ ਨੇ, ਉਸ ਨਾਲ ਰਲਦੇ ਮਿਲਦੇ ਜਿੰਨੇ ਨਾਮ ਹੋਣਗੇ ਉਹ ਵੀ ਸਾਹਮਣੇ ਆਉਣਗੇ। ਉਹਨਾਂ ਦੀ ਲਿਸਟ ਬਣਾ ਕੇ ਉਹਨਾਂ ਤੇ ਪੂਰਾ ਸ਼ਿਕੰਜਾ ਕੱਸਿਆ ਜਾਏਗਾ। ਉਹਨਾਂ ਮੈਡੀਕਲ ਸਟੋਰਸ ਨੂੰ ਫੜਿਆ ਜਾਏਗਾ ਜਿਨ੍ਹਾਂ ਮੈਡੀਕਲ ਸਟੋਰਾਂ ਤੇ ਨਸ਼ੇ ਨਾਲ ਲੱਗਦੀਆਂ ਪਦਾਰਥ ਵਿਕਦੇ ਨੇ, ਨਸ਼ਾ ਵਿਕਦਾ ਹੈ, ਜੋ 2 ਨੰਬਰ ਤੇ ਨਸ਼ਾ ਵੇਚਦੇ ਨੇ, ਮੈਡੀਕਲ ਸਟੋਰ ਦੇ ਵਿੱਚ ਗੋਲੀਆਂ ਮਿਲਦੀਆਂ ਨਸ਼ਾ ਬਾਬਤ। ਸੋ ਉਹਨਾਂ ਮੈਡੀਕਲ ਸਟੋਰ ਤੇ ਵੀ ਸ਼ਿਕੰਜਾ ਕੱਸਿਆ ਜਾਏਗਾ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਤੁਸੀਂ ਅਗਰ ਤੁਹਾਨੂੰ ਕੋਈ ਵੀ ਖਬਰ ਮਿਲਦੀ ਹੋ, ਚਾਹੇ ਨਸ਼ਾ ਤਸਕਰ ਦੀ ਖਬਰ ਹੋਵੇ, ਚਾਹੇ ਕੋਈ ਗੈਂਗਸਟਰ ਦੀ ਖਬਰ ਹੋਵੇ, ਤਾਂ ਪੁਲਿਸ ਤੱਕ ਉਹ ਖਬਰ ਜ਼ਰੂਰ ਪਹੁੰਚਾਓ ਤੇ ਤੁਹਾਡੀ ਪਹਿਚਾਣ ਨੂੰ ਗੁਪਤ ਰੱਖਿਆ ਜਾਏਗਾ।